ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਅੱਜ ਡਾਕਟਰ Love Garg ਦੇ ਹਸਪੀਟਲ ਦੇ ਵਿੱਚ, ਜਿਹੜਾ ਕਿ ਸੂਏ ਵਾਲੀ ਸੜਕ ਤੇ ਨਵਾਂ ਹਸਪੀਟਲ ਖੁੱਲਿਆ। ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਜਿਹੜਾ ਮਾਤਾ ਜੀ ਬੈਠੇ ਨੇ, ਕਹਿੰਦੇ ਜੀ ਚਾਰ ਪੰਜ ਸਾਲਾਂ ਤੋਂ ਅਸੀਂ ਦਵਾਈਆਂ ਖਾ ਖਾ ਕੇ ਅੱਕ ਗਏ ਸੀ। ਤੇ ਕਾਹਦੇ ਪੇਸ਼ੈਂਟ ਸੀ ਜੀ ਇਹ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਤਾ ਜੀ ਨੂੰ ਸੰਗ੍ਰਹਿਣੀ ਦੀ ਦਿੱਕਤ ਆ, ਜਿਹਨੂੰ ਕਿ ਆਪਾਂ Ulcerative colitis ਕਹਿ ਦਿੰਦੇ ਆ। ਇਹਦੇ ਵਿੱਚ ਵੱਡੀ ਆਂਤ ਵਿੱਚ ਵੀ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਨੇ। ਮਾਤਾ ਜੀ ਜੋ ਸਾਡੇ ਕੋਲੇ ਆਏ ਸੀ, ਇਹਨਾਂ ਨੂੰ ਦਸ ਪੰਦਰਾਂ ਵਾਰੀ ਲੈਟਰਿਨ ਜਾਣਾ ਪੈਂਦਾ ਸੀ, ਹਰ ਲੈਟਰਿਨ ਵਿੱਚ ਵੀ ਖੂਨ ਆਉਂਦਾ ਸੀਗਾ। ਹੁਣ ਮਾਤਾ ਜੀ ਵੀ ਬਿਲਕੁਲ ਠੀਕ ਨੇ।
ਤਾਂ ਡਾਕਟਰ ਸਾਹਿਬ ਦਾ ਕਹਿਣਾ ਜੀ ਮਾਤਾ ਜੀ ਬਿਲਕੁਲ ਠੀਕ ਨੇ। ਆਪਾਂ ਮਾਤਾ ਜੀ ਤੋਂ ਵੀ ਰਿਵਿਊ ਲਵਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਮਾਤਾ ਜੀ, ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਆਏ ਹੋ?
ਅਸੀਂ ਪਰਸੋਂ ਦੇ ਆਏ ਹਾਂ ਜੀ।
ਹੁਣ ਬਿਲਕੁਲ ਠੀਕ ਹੋ?
ਹਾਂਜੀ, ਜਮਾ ਓਕੇ ਆ, ਜਮਾ ਠੀਕ ਠਾਕ ਹਾਂ। ਮੈਂ ਤਾਂ ਪੰਜ ਸੱਤ ਵਾਰੀ, ਦਸ ਵਾਰੀ ਲੈਟਰਨ ਜਾਂਦੀ, ਉਹਨੇ ਵਾਰੀ ਮੇਰੇ ਖੂਨ ਆਉਂਦਾ ਸੀਗਾ। ਬਹੁਤ ਜ਼ਿਆਦਾ ਤੰਗ ਸੀ, ਮਰ ਕੇ ਆ ਕੇ ਡਿੱਗੀ। ਅੱਜ ਮੈਨੂੰ ਪੂਰੀ ਠੀਕ ਆ, ਮੈਂ ਪੂਰੀ ਹੋਸ਼ ਹੈ ਮੈਨੂੰ, ਐਨ ਜਮਾ ਪੂਰੀ ਵਧੀਆ ਗੀ। ਮੈਨੂੰ ਪੰਜ ਛੇ ਸਾਲ ਹੋ ਗਏ ਸੀ ਇਹ ਦਵਾਈ ਖਾਂਦੀ ਨੂੰ, ਮੈਨੂੰ ਕਿਤੋਂ ਫਾਇਦਾ ਨਹੀਂ ਹੋਇਆ ਸੀਗਾ। ਇੱਥੋਂ ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ।
ਤਾਂ ਦੋਸਤੋ, ਮਾਤਾ ਜੀ ਕਹਿੰਦੇ ਪੰਜ ਛੇ ਸਾਲ ਹੋ ਗਏ ਸੀ ਦਵਾਈ ਖਾਂਦਿਆਂ ਨੂੰ, ਪਰਸੋਂ ਮਾਤਾ ਆਈ ਸੀ, ਹੁਣ ਬਿਲਕੁਲ ਠੀਕ ਹੈ। ਤਾਂ ਲੋਕੇਸ਼ਨ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੇ ਆ, ਸੂਏ ਵਾਲੀ ਸੜਕ ਤੇ ਐਮ ਡੀ ਡੀ ਐਮ doctor ਨੇ ਜੀ doctor Love Garg, Love Gastro Hospital ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੈ, ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਡਾਕਟਰ ਸਾਹਿਬ ਨਾਲ ਕਾਲ ਕਰਕੇ ਜਾਣਕਾਰੀ ਲੈ ਸਕਦੇ ਨੇ। ਧੰਨਵਾਦ ਜੀ।